ਅੱਜ ਸਾਡੇ ਪਿੰਡ ਦੇ ਗੁਰਦੁਆਰਾ ਸਾਹਿਬ ਵਿੱਚ ਹੇਮਕੁੰਟ ਸਾਹਿਬ ਜਾਣ ਵਾਲੀਆਂ ਸੰਗਤਾਂ ਵੱਲੋਂ ਰਖਾਏ ਗਏ ਲੜੀਵਾਰ ਅਖੰਡ ਪਾਠ ਸਾਹਿਬ ਜੀ ਦੇ ਭੋਗ ਪਾਏ ਗਏ। ਭੋਗ ਦੀ ਅਰਦਾਸ ਉਪਰੰਤ ਡੇਰਾ ਗੁਰੂਸਰ ਖੁੱਡਾ ਦੇ ਮੁੱਖ ਸੇਵਾਦਾਰ ਸੰਤ ਬਾਬਾ ਤੇਜਾ ਸਿੰਘ ਜੀ ਵੱਲੋਂ ਜਾਣ ਵਾਲੀਆਂ ਸੰਗਤਾਂ ਦੇ ਰਸਤੇ ਵਿੱਚ ਚੜ੍ਹਦੀ ਕਲਾ ਵਿੱਚ ਰਹਿਣ ਵਾਸਤੇ ਅਕਾਲ ਪੁਰਖ ਅੱਗੇ ਅਰਦਾਸ ਬੇਨਤੀ ਕਰਕੇ ਸੰਗਤਾਂ ਨੂੰ ਰਵਾਨਾ ਕੀਤਾ ਗਿਆ। ਉਸ ਅਕਾਲ ਪੁਰਖ ਦੀ ਬਖਸ਼ਿਸ਼ ਸਦਕੇ ਜਥੇਦਾਰ ਜਸਪਾਲ ਸਿੰਘ ਜੀ ਤੇ ਭਾਜੀ ਪ੍ਰਿਤਪਾਲ ਸਿੰਘ ਜੀ 32 ਸਾਲਾਂ ਤੋਂ ਲਗਾਤਾਰ ਸੰਗਤਾਂ ਨੂੰ ਹੇਮਕੁੰਟ ਸਾਹਿਬ ਜੀ ਦੇ ਦਰਸ਼ਨ ਕਰਾ ਰਹੇ ਨੇ। ਇਹ ਯਾਤਰਾ 7 ਦਿਨਾਂ ਵਿੱਚ ਕੰਪਲੀਟ ਕਰਕੇ ਤੁਸੀਂ ਘਰ ਵਾਪਸ ਆ ਜਾਂਦੇ ਹੋ। ਪਹਿਲੇ ਦਿਨ ਪਿੰਡ ਤੋਂ ਚੱਲ ਕੇ ਤੁਸੀਂ ਰਿਸ਼ੀਕੇਸ਼ ਜਾ ਕੇ ਰੁਕਦੇ ਆ। ਦੂਸਰੇ ਦਿਨ ਕੁਛ ਪੇਪਰ ਵਰਕ ਹੁਣ ਕੰਪਲੀਟ ਕਰਕੇ ਤੁਸੀਂ ਗੋਬਿੰਦ ਘਾਟ ਜਾਂ ਨਗਰਾਸੂ ਸੰਤਾਂ ਦਾ ਇੱਕ ਡੇਰਾ ਬਣਿਆ ਹੋਇਆ ਗੁਰਦੁਆਰਾ ਸਾਹਿਬ, ਉੱਥੇ ਰੁਕ ਸਕਦੇ ਹੋ। ਤੀਸਰੇ ਦਿਨ ਤੁਸੀਂ ਗੋਬਿੰਦ ਘਾਟ ਤੋਂ ਗੋਬਿੰਦ ਧਾਮ ਤੇ ਚੌਥੇ ਦਿਨ ਤੁਸੀਂ ਗੋਬਿੰਦ ਧਾਮ ਤੋਂ ਸ਼੍ਰੀ ਹੇਮਕੁੰਟ ਸਾਹਿਬ ਜੀ ਦੇ ਦਰਸ਼ਨ ਕਰਕੇ ਵਾਪਸ ਗੋਬਿੰਦ ਘਾਟ ਆ ਜਾਂਦੇ ਹੋ। ਛੇਵੇਂ ਦਿਨ ਗੋਬਿੰਦ ਘਾਟ ਤੋਂ ਤੁਸੀਂ ਚੱਲ ਕੇ ਪਾਉਂਟਾ ਸਾਹਿਬ ਜਾਂ ਰਿਸ਼ੀਕੇਸ਼ ਰੁਕ ਜਾਂਦੇ ਹੋ। ਉਸ ਤੋਂ ਅਗਲੇ ਦਿਨ ਚੱਲ ਕੇ ਤੁਸੀਂ ਆਪਣੇ ਘਰ ਆ ਜਾਂਦੇ ਹੋ। ਇਸ ਤਰ੍ਹਾਂ ਯਾਤਰਾ ਵਿੱਚ 7 ਦਿਨ ਲੱਗਦੇ ਆ। ਤੁਸੀਂ ਜਿਸ ਦਿਨ ਸੱਚਖੰਡ ਸ੍ਰੀ ਹੇਮਕੁੰਟ ਸਾਹਿਬ ਜੀ ਦੇ ਦਰਸ਼ਨ ਕਰਕੇ ਗੋਬਿੰਦ ਘਾਟ ਆਉਂਦੇ ਹੋ, ਗੋਬਿੰਦ ਘਾਟ ਤੋਂ 25 ਕਿਲੋਮੀਟਰ ਦੀ ਦੂਰੀ ਤੇ ਆ ਬਦਰੀਨਾਥ, ਹਿੰਦੂ ਮਤ ਦਾ ਤੀਰਥ ਸਥਾਨ ਆ। ਤੁਸੀਂ ਉਹ ਵੀ ਜਾ ਕੇ ਦੇਖ ਸਕਦੇ ਹੋ। ਜਿਸ ਤਰ੍ਹਾਂ ਮਨੀਕਰਨ ਸਾਹਿਬ ਆਪਣਾ ਸਿੱਖ ਧਰਮ ਦਾ ਤੀਰਥ ਸਥਾਨ ਆ, ਜਿੱਥੇ ਪਾਣੀ ਬੁਆਇਲ ਹੁੰਦਾ ਆ, ਉਸੇ ਤਰ੍ਹਾਂ ਹੀ ਪੱਥਰਾਂ ਵਿੱਚ ਪਾਣੀ ਬਦਰੀਨਾਥ ਵੀ ਬੁਆਇਲ ਹੁੰਦਾ ਆ। ਇਸ ਤਰ੍ਹਾਂ ਯਾਤਰਾ ਵਿੱਚ ਆਉਂਦੇ ਜਾਂਦੇ ਤੁਸੀਂ ਬਹੁਤ ਤੀਰਥ ਸਥਾਨਾਂ ਦੇ ਦਰਸ਼ਨ ਕਰ ਲੈਂਦੇ। ਮੈਂ ਵੀ ਜਦੋਂ ਪੰਜਾਬ ਵਿੱਚ ਸੀ ਤਾਂ ਉਸ ਅਕਾਲ ਪੁਰਖ ਦੀ ਬਖਸ਼ਿਸ਼ ਸਦਕਾ 7 ਤੋਂ 8 ਵਾਰ ਸ਼੍ਰੀ ਹੇਮਕੁੰਟ ਸਾਹਿਬ ਜੀ ਦੇ ਦਰਸ਼ਨ ਕਰਨ ਜਾਣ ਦਾ ਮੌਕਾ ਮਿਲਿਆ। ਕੁਛ ਯਾਦਾਂ ਤੁਹਾਡੇ ਨਾਲ ਸਾਂਝੀਆਂ ਕਰ ਰਿਹਾ। ਯਾਤਰਾ ਤੇ ਗਈਆਂ ਸੰਗਤਾਂ ਤੇ ਵੀਡੀਓ ਦੇਖ ਰਹੇ ਭਰਾਵਾਂ ਨੂੰ ਵਾਹਿਗੁਰੂ ਚੜ੍ਹਦੀ ਕਲਾ ਵਿੱਚ ਰੱਖੇ, ਖੁਸ਼ ਰੱਖੇ। ਜਿਹੜੇ ਵੀਰ ਭਰਾ ਮੇਰੇ ਸੱਚਖੰਡ ਸ੍ਰੀ ਹੇਮਕੁੰਟ ਸਾਹਿਬ ਦੇ ਦਰਸ਼ਨ ਕਰਨਾ ਚਾਹੁੰਦੇ ਆ, ਇਸ ਜਥੇ ਤੋਂ ਰਹਿ ਗਏ ਆ, ਆਹ ਨੰਬਰ ਮੈਂ ਦਿੱਤਾ ਹੈ, ਨਾਲ ਦੇ ਪਿੰਡ ਤੋਂ ਮੇਰੇ ਚਾਚਾ ਜੀ ਜਥਾ ਲੈ ਕੇ ਜਾਂਦੇ ਆ। ਇਹਨਾਂ ਨਾਲ ਤੁਸੀਂ ਸੰਪਰਕ ਕਰਕੇ ਸੱਚਖੰਡ ਸ੍ਰੀ ਹੇਮਕੁੰਟ ਸਾਹਿਬ ਜੀ ਦੇ ਦਰਸ਼ਨ ਕਰ ਸਕਦੇ ਹੋ।